ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸ੍ਰੀ ਸਹਿਜ ਪਾਠ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਬਖਸ਼ਿਸ਼ ਕਿਰਪਾ ਸਦਕਾ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਲਗਭਗ ਸੋਲਾਂ ਮਹੀਨੇ ਪਹਿਲੋਂ ਆਰੰਭ ਕੀਤਾ ਸੀ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ। ਕੱਲ੍ਹ ਤੱਕ ਆਪਾਂ ਨੌ ਸੌ ਅਠਾਨਵੇਂ ਅੰਗ ਤੱਕ ਪਾਠ ਕਰਨ ਦੀ ਸੇਵਾ ਕਰ ਚੁੱਕੇ ਹਾਂ। ਸਤਿਗੁਰ ਦੀਨ ਦਿਆਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਹੁਣ ਇਸ ਤੋਂ ਅੱਗੇ ਨੌ ਸੌ ਨੜਿਨਵੇਂ ਅੰਗ ਤੋਂ ਪਾਠ ਕਰਨ ਦੀ ਸੇਵਾ ਕਰਨੀ ਹੈ। ਸਤਿਗੁਰੂ ਜੀ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਜੀ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ ਕਰੋ ਕਿਰਪਾ, ਰੱਖੋ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਦ ਸਿੰਘ ਜੀ। ਸਾਧ ਸੰਗਤ, ਉਹਨਾਂ ਪਿਆਰੇ ਦੋਸਤਾਂ ਭੈਣਾਂ ਭਰਾਵਾਂ ਦੇ ਨਾਮ ਬੋਲਣ ਦੀ ਵਾਰੀ ਹੈ ਜਿਨ੍ਹਾਂ ਨੇ ਕੱਲ੍ਹ ਆਪਾਂ ਨੂੰ ਆਪਣੇ ਕਰ ਕਮਲਾਂ ਦੇ ਨਾਲ ਲਿਖ ਕੇ ਕਮੈਂਟ ਭੇਜੇ ਹਨ। ਸ਼੍ਰੀ ਸੁਭਾਸ਼ ਬਹਿਲ ਜੀ, ਮਨਕਰਨ ਸਿੰਘ, ਮਨਕੀਰਤ ਸਿੰਘ, ਪਿੰਡ ਜੌੜੇ ਚੱਕ ਹੀਰਾ ਸਿੰਘ, ਬਲਬੀਰ ਕੌਰ ਜੀ ਹਰਸ਼ੀ ਪਿੰਡ, ਗੁਰਜੰਟ ਸਿੰਘ ਜੀ ਕੰਗ, ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ, ਬ੍ਰਹਮਲੀਨ ਕੌਰ ਜੰਡਿਆਲਾ ਗੁਰੂ। ਇਹ ਸੀ ਪਿਆਰੇ ਦੋਸਤ ਭੈਣਾਂ ਤੇ ਭਰਾ ਜਿਨ੍ਹਾਂ ਦੇ ਕੱਲ੍ਹ ਕਮੈਂਟ ਪ੍ਰਾਪਤ ਹੋਏ। ਸਾਧ ਸੰਗਤ ਜੀ, ਤੁਸੀਂ ਵੀ ਕਿਰਪਾ ਕਰੋ, ਸਹਿਜ ਪਾਠ ਪਰਿਵਾਰ ਦੇ ਮੈਂਬਰ ਬਣੋ, ਸਹਿਜ ਪਾਠ ਪਰਿਵਾਰ ਦੇ ਨਾਲ ਜੁੜੋ ਅਤੇ ਪਾਠ ਸਰਵਣ ਕਰਕੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਦਾਸ ਦੇ ਚੈਨਲ ਤੇ ਭੇਜੋ। ਦਾਸ ਵੱਲੋਂ ਆਪ ਜੀ ਦੇ ਨਾਮ ਜਿਹੜੇ ਆਪਣੇ ਚੈਨਲ ਤੇ ਬੋਲੇ ਜਾਣਗੇ। ਸਾਧ ਸੰਗਤ ਜੀ, ਆਓ ਸਹਿਜ ਪਾਠ ਸਰਵਣ ਕਰੀਏ ਜੀ। ਮਾਰੂ ਮਹੱਲਾ ਪੰਜਵਾਂ, ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ। ਪਾਂਚ ਬਰਖ ਕੋ ਅਨਾਥ ਧਰੂ, ਬਾਰਕ ਹਰ ਸਿਮਰਤ ਅਮਰ ਅਟਾਰੈ। ਧਰੂ ਪੰਜ ਸਾਲ ਦੀ ਉਮਰ ਦਾ ਇੱਕ ਅਨਾਥ ਜਿਹਾ ਬੱਚਾ ਸੀ। ਪਰਮਾਤਮਾ ਦਾ ਨਾਮ ਸਿਮਰਦਿਆਂ ਉਸਨੇ ਅਟਲ ਪਦਵੀ ਪ੍ਰਾਪਤ ਕਰ ਲਈ। ਪੁੱਤਰ ਹੇਤ ਨਰੈਣ ਕਹਿਓ, ਜਮ ਕੰਕਰ ਮਾਰ ਬਿਦਾਰੈ। ਅਜਾਮਲ ਆਪਣੇ ਪੁੱਤਰ ਨੂੰ ਆਵਾਜ਼ ਮਾਰਨ ਦੀ ਖਾਤਰ ਨਰੈਣ ਨਰੈਣ ਆਖਿਆ ਕਰਦਾ ਸੀ। ਉਸ ਨੇ ਜਮਦੂਤਾਂ ਨੂੰ ਮਾਰ ਕੇ ਭਜਾ ਦਿੱਤਾ। ਮੇਰੇ ਠਾਕੁਰ ਕੇਤੇ ਅਗਨਤ ਉਧਾਰੈ। ਹੇ ਮੇਰੇ ਠਾਕੁਰ, ਕਿਤਨੇ ਹੀ ਬੇਅੰਤ ਜੀਵਾਂ ਨੂੰ ਤੂੰ ਬਚਾ ਰਿਹਾ ਹੈ। ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸ਼ਰਨ ਦੁਆਰੈ। ਰਹਾਓ। ਮੈਂ ਨਿਮਾਣਾ ਹਾਂ, ਥੋੜੀ ਅਕਲ ਵਾਲਾ ਹਾਂ, ਗੁਣਹੀਣ ਹਾਂ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਰਹਾਓ, ਥੋੜਾ ਵਿਸਰਾਮ ਦਈਏ। ਬਾਲਮੀਕ ਸੁਪ ਚਾਰੋ ਤਾਰਿਓ, ਬੰਦਿਕ ਤਰੈ ਵਿਚਾਰੈ। ਸੁਪ ਚਾਰੂ ਚੰਡਾਲ, ਕੁੱਤੇ ਮਾਰ ਕੇ ਖਾਣ ਵਾਲਾ, ਬੰਦਕ ਸ਼ਿਕਾਰੀ, ਨਾਮ ਸਿਮਰਨ ਦੀ ਬਰਕਤ ਦੇ ਨਾਲ ਬਾਲਮੀਕ ਚੰਡਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਵਿਚਾਰੇ ਸ਼ਿਕਾਰੀ ਵਰਗੇ ਵੀ ਤਰ ਗਏ। ਏਕ ਨਿਮਖ ਮਨ ਮਾਹੈ ਅਰਾਧਿਓ, ਗਜਪਤ ਪਾਰ ਉਤਾਰੈ। ਅੱਖ ਝਮਕਣ ਜਿਤਨੇ ਸਮੇਂ ਲਈ ਹੀ ਗੱਜ ਨੇ ਆਪਣੇ ਮਨ ਵਿੱਚ ਆਰਾਧਨਾ ਕੀਤੀ ਤੇ ਉਸ ਨੂੰ ਪ੍ਰਭੂ ਨੇ ਪਾਰ ਲੰਘਾ ਦਿੱਤਾ। ਕੀਨੀ ਰਖਿਆ ਭਗਤ ਪ੍ਰਹਲਾਦੈ, ਹਰਨਾਖਸ ਨਖੈ ਬਿਦਾਰੈ। ਨਖੇ ਦਾ ਮਤਲਬ ਹੁੰਦਾ ਜੀ ਨਹੁੰਆਂ ਦੇ ਨਾਲ। ਪਰਮੇਸ਼ਰ ਨੇ, ਪ੍ਰਮਾਤਮਾ ਨੇ ਆਪਣੇ ਭਗਤ ਪ੍ਰਹਲਾਦ ਦੀ ਰੱਖਿਆ ਕੀਤੀ। ਉਸ ਦੇ ਪਿਓ ਹਰਨਾਕਸ਼ ਨੂੰ ਨਹੁੰਆਂ ਨਾਲ ਚੀਰ ਕੇ ਮਾਰ ਦਿੱਤਾ। ਬਿਦਰ ਦਾਸੀ ਸੁਤ ਭਇਓ ਪੁਨੀਤਾ, ਸਗਲਾ ਕੁਲ ਉਜਾਰੈ। ਦਾਸੀ ਦਾ ਪੁੱਤਰ ਬਿਦਰ ਪਰਮਾਤਮਾ ਦੀ ਕਿਰਪਾ ਨਾਲ ਪਵਿੱਤਰ ਜੀਵਨ ਵਾਲਾ ਹੋ ਗਿਆ। ਉਸ ਨੇ ਆਪਣੀਆਂ ਸਾਰੀਆਂ ਕੁਲਾਂ ਰੋਸ਼ਨ ਕਰ ਲਈਆਂ।
ਕਵਣ ਅਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੈ। ਹੇ ਪ੍ਰਮਾਤਮਾ, ਆਪਣੇ ਕਿਹੜੇ ਕਿਹੜੇ ਅਪਰਾਧ ਮੈਂ ਦੱਸਾਂ? ਮੈਂ ਤਾਂ ਨਾਸ਼ਵੰਤ ਪਦਾਰਥਾਂ ਦੇ ਮੋਹ ਵਿੱਚ ਡੁੱਬਾ ਰਹਿੰਦਾ ਹਾਂ। ਆਇਓ ਸਾਮ ਨਾਨਕ ਓਟ ਹਰ ਕੀ, ਲੀਜੈ ਭੁਜਾ ਪਸਾਰੈ। ਹੇ ਪ੍ਰਭੂ, ਮੈਂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਪ੍ਰਮਾਤਮਾ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੀ ਓਟ ਫੜੀ ਹੈ, ਮੈਨੂੰ ਆਪਣੀ ਬਾਹਾਂ ਪਸਾਰ ਕੇ ਫੜ ਲੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਦੀ ਬਾਣੀ। ਵਿੱਤ ਨਵਿੱਤ ਭਰਮਿਓ ਬਹੁ ਭਾਤੀ, ਅਨਿਕ ਜਤਨ ਕਰ ਧਾਏ। ਜਿਹੜਾ ਮਨੁੱਖ ਧਨ ਦੀ ਖਾਤਰ ਹੀ ਕਈ ਤਰ੍ਹਾਂ ਭਟਕਦਾ ਰਿਹਾ, ਧਨ ਦੀ ਖਾਤਰ ਅਨੇਕਾਂ ਯਤਨ ਕਰਕੇ ਦੌੜ ਭੱਜ ਕਰਦਾ ਰਿਹਾ। ਜੋ ਜੋ ਕਰਮ ਕੀਏ ਹਉ ਹਉ ਮੈਂ, ਤੇ ਤੈ ਭੈ ਅਜਾਏ। ਮੈਂ ਮੈਂ ਦੇ ਆਸਰੇ ਉਹ ਜਿਹੜੇ ਕੰਮ ਕਰਦਾ ਰਿਹਾ, ਉਹ ਸਾਰੇ ਹੀ ਵਿਅਰਥ ਚਲੇ ਗਏ। ਅਵਰ ਦਿਨ ਕਾਹੂ ਕਾਜ ਨ ਲਾਏ। ਹੇ ਪ੍ਰਭੂ ਜੀ, ਜ਼ਿੰਦਗੀ ਦੇ ਦਿਨਾਂ ਵਿੱਚ ਮੈਨੂੰ ਹੋਰ ਹੋਰ ਕੰਮਾਂ ਵਿੱਚ ਨਾ ਲਾਈ ਰੱਖ। ਸੋ ਦਿਨ ਮੋਕੋ ਦੀਜੇ ਪ੍ਰਭ ਜੀਓ, ਜਾ ਦਿਨ ਹਰ ਜਸ ਗਾਏ। ਰਹਾਉ। ਸਤਿਗੁਰੂ ਜੀ, ਮੈਨੂੰ ਉਹ ਦਿਨ ਦੇ ਜਿਸ ਦਿਨ ਮੈਂ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਾਂ। ਰਹਾਉ, ਥੋੜਾ ਵਿਸਰਾਮ ਦਈਏ। ਪੁੱਤਰ ਕਲੱਤਰ ਗ੍ਰਹਿ ਦੇਖ ਪਸਾਰਾ, ਇਸ ਹੀ ਮਹਿ ਰਜਾਏ। ਪੁੱਤਰ, ਇਸਤਰੀ, ਘਰ ਦਾ ਖਿਲਾਰਾ ਵੇਖ ਕੇ ਜੀਵ ਇਸ ਖਿਲਾਰੇ ਵਿੱਚ ਹੀ ਰੁੱਝੇ ਰਹਿੰਦੇ ਹਨ। ਮਾਇਆ ਮਦ ਚਾਖ ਪੈ ਉਦਮਾਤੇ, ਹਰ ਹਰ ਕਬਹੂ ਨ ਗਾਏ। ਮਾਇਆ ਦਾ ਨਸ਼ਾ ਚੱਕ ਕੇ ਮਸਤ ਰਹਿੰਦੇ ਹਨ, ਕਦੇ ਵੀ ਪਰਮਾਤਮਾ ਦੇ ਗੁਣ ਨਹੀਂ ਗਾਉਂਦੇ। ਇਹ ਬਿਧ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਇਸ ਤਰ੍ਹਾਂ ਕਈ ਕਿਸਮ ਦੀ ਖੋਜ ਕਰ ਵੇਖੀ ਹੈ, ਸਭ ਮਾਇਆ ਵਿੱਚ ਹੀ ਪਰਵਰਿਤ ਦਿਸਦੇ ਹਨ। ਸੋ ਸੰਤ ਜਨਾਂ ਤੋਂ ਬਿਨਾਂ ਕਿਸੇ ਹੋਰ ਥਾਂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਤੁਮ ਦਿਤਾਰ ਵੱਡੇ ਪ੍ਰਭ ਸਮਰੱਥ, ਮੰਗਣ ਕੋ ਦਾਨ ਆਏ। ਹੇ ਪ੍ਰਮਾਤਮਾ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਤੂੰ ਸਭ ਤਾਕਤਾਂ ਦਾ ਮਾਲਕ ਹੈ। ਮੈਂ ਤੇਰੇ ਦਰ ਤੋਂ ਤੇਰੇ ਨਾਮ ਦਾ ਦਾਨ ਮੰਗਣ ਆਇਆ ਹਾਂ। ਤਿਆਗਿਓ ਸਗਲ ਮਾਣ ਮਹੱਤਾ ਦਾਸ ਰੇਣ ਸਰਨਾਏ। ਮੈਂ ਸਾਰਾ ਮਾਣ, ਸਾਰੀ ਵਡਿਆਈ ਛੱਡ ਦਿੱਤੀ ਹੈ। ਮੈਂ ਉਹਨਾਂ ਦਾਸਾਂ ਦੀ ਚਰਨ ਧੂੜ ਮੰਗਦਾ ਹਾਂ। ਮੈਂ ਉਹਨਾਂ ਦਾਸਾਂ ਦੀ ਸ਼ਰਨ ਆਇਆ ਹਾਂ। ਕਹੋ ਨਾਨਕ ਹਰ ਮਿਲ ਪੈ ਏਕੈ ਮਹਾ ਆਨੰਦ ਸੁਖ ਪਾਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਹੜੇ ਪ੍ਰਭੂ ਨੂੰ ਮਿਲ ਕੇ ਪ੍ਰਭੂ ਦੇ ਨਾਲ ਇੱਕ ਰੂਪ ਹੋ ਗਏ, ਉਹਨਾਂ ਦੀ ਸ਼ਰਨ ਵਿੱਚ ਹੀ ਵੱਡਾ ਸੁੱਖ, ਵੱਡਾ ਆਨੰਦ ਮਿਲਦਾ ਹੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ। ਕਵਣ ਥਾਨ ਧੀਰਿਓ ਹੈ ਨਾਮਾ ਕਵਣ ਬਸਤ ਅਹੰਕਾਰਾ। ਤੇਰਾ ਉਹ ਨਾਮ ਤੇਰੇ ਅੰਦਰ ਕਿੱਥੇ ਟਿਕਿਆ ਹੋਇਆ ਹੈ? ਜਿਸ ਚੀਜ਼ ਨੂੰ ਲੈ ਕੇ ਕੋਈ ਤੈਨੂੰ ਗਾਲ ਕੱਢਦਾ ਹੈ, ਉਹ ਅਹੰਕਾਰ ਕੀ ਚੀਜ਼ ਹੈ ਜਿਸ ਨਾਲ ਤੂੰ ਆਫਰਿਆ ਫਿਰਦਾ ਹੈ? ਕਵਣ ਚਿਹਨ ਸੁਣ ਉੱਪਰ ਛੋਹਿਓ ਮੁਖ ਤੇ ਸੁਣ ਕਰ ਗਾਰਾ। ਸੁਣ, ਤੈਨੂੰ ਉਹ ਕਿਹੜੇ ਫੱਟ ਲੱਗੇ ਹਨ ਜਿਸ ਦੇ ਮੂੰਹੋਂ ਗੱਲਾਂ ਸੁਣ ਕੇ, ਜਿਸ ਕਰਕੇ ਤੂੰ ਕ੍ਰੋਧਵਾਨ ਹੋ ਜਾਂਦਾ ਹੈ। ਸੁਣੋ ਰੇ ਤੂੰ ਕੌਣ ਕਹਾਂ ਤੇ ਆਇਓ। ਸੁਣ ਵਿਚਾਰ ਕਿ ਤੂੰ ਕੌਣ ਹੈ, ਤੇਰਾ ਅਸਲਾ ਕੀ ਹੈ, ਤੂੰ ਕਿੱਥੋਂ ਇਸ ਜਗਤ ਵਿੱਚ ਆਇਆ ਹੈ। ਏਤੀ ਨਾ ਜਾਣਿਓ ਕੇਤੀ ਕੁ ਮੁੱਦਤ ਚਲਤੇ ਖਬਰ ਨ ਪਾਇਓ। ਰਹਾਉ। ਮੈਂ ਤਾਂ ਇਤਨੀ ਵੀ ਗੱਲ ਨਹੀਂ ਜਾਣਦਾ ਕਿ ਜੀਵ ਨੂੰ ਅਨੇਕਾਂ ਜੂਨਾਂ ਵਿੱਚ ਤੁਰਦਿਆਂ ਕਿਤਨਾ ਸਮਾਂ ਲੱਗ ਜਾਂਦਾ ਹੈ, ਕਿਸੇ ਨੂੰ ਵੀ ਇਹ ਖਬਰ ਨਹੀਂ ਮਿਲ ਸਕਦੀ। ਫਿਰ ਦੱਸ ਆਪਣੇ ਉੱਤੇ ਮਾਣ ਕਾਹਦਾ? ਰਹਾਉ। ਥੋੜਾ ਵਿਸਰਾਮ ਦਈਏ। ਸਹਿਣ ਸੀਲ ਪਵਨ ਅਰ ਪਾਣੀ ਬਸੁਧਾ ਖਿਮਾ ਨਿਬਰਤੈ। ਹਵਾ ਤੇ ਪਾਣੀ ਇਹ ਦੋਵੇਂ ਤੱਤ ਸਹਾਰ ਸਕਣ ਦੇ ਸੁਭਾਅ ਵਾਲੇ ਹਨ। ਧਰਤੀ ਤਾਂ ਨਿਰਸੰਦੇਹ ਖਿਮਾ ਰੂਪ ਹੀ ਹੈ। ਪੰਚ ਤਤ ਮਿਲ ਭਇਓ ਸਜੋਗਾ ਇਨ ਮੈਂ ਕਵਣ ਦੁਰਤੈ। ਪੰਜ ਤੱਤ ਮਿਲ ਕੇ ਮਨੁੱਖ ਦਾ ਸਰੀਰ ਬਣਦਾ ਹੈ। ਇਹਨਾਂ ਪੰਜਾਂ ਤੱਤਾਂ ਵਿੱਚੋਂ ਭੈੜ ਕਿਸ ਵਿੱਚ ਹੈ?
ਜਿਨ ਰਚ ਰਚਿਓ ਪੁਰਖ ਬਿਧਾਤਾ, ਨਾਲੇ ਹਉਮੈ ਪਾਈ। ਪਰ ਜੀਵ ਦੇ ਵੀ ਕੀ ਵਸ, ਜਿਸ ਸਿਰਜਣਹਾਰ ਨੇ, ਕਰਤਾਰ ਨੇ ਇਹ ਰਚਨਾ ਰਚੀ ਹੈ, ਉਸ ਨੇ ਸਰੀਰ ਬਣਾਉਣ ਵੇਲੇ ਹਉਮੈ ਵੀ ਨਾਲ ਹੀ ਹਰੇਕ ਦੇ ਅੰਦਰ ਪਾ ਦਿੱਤੀ। ਜਨਮ ਮਰਨ ਉਸ ਹੀ ਕੋ ਹੈ, ਰੇ ਉਹ ਆਵੈ ਜਾਈ। ਉਸ ਹਉਮੈ ਨੂੰ ਹੀ ਜਨਮ ਮਰਨ ਦਾ ਗੇੜ ਹੈ, ਉਹ ਹਉਮੈ ਹੀ ਜੰਮਦੀ ਮਰਦੀ ਹੈ। ਪਾਸ ਭਾਵ ਉਸ ਹਉਮੈ ਦੇ ਕਾਰਨ ਹੀ ਜੀਵ ਲਈ ਜੰਮਣ ਮਰਨ ਦਾ ਚੱਕਰ ਬਣਿਆ ਰਹਿੰਦਾ ਹੈ। ਵਰਨ ਚੇਨ ਨਹੀਂ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਹੇ ਭਾਈ, ਇਹ ਸਾਰਾ ਜਗਤ ਖਿਲਾਰਾ ਨਾਸ਼ਵੰਤ ਹੈ। ਇਸ ਰਚਨਾ ਵਿੱਚ ਬਿਰਥਾ ਦਾ ਕੋਈ ਵਰਨ ਚੇਨ ਨਹੀਂ ਹੈ। ਭਣਤ ਨਾਨਕ ਜਬ ਖੇਲ ਉਜਾਰੈ, ਤਬ ਏਕੈ ਏਕੰਕਾਰਾ। ਗੁਰੂ ਨਾਨਕ ਸਾਹਿਬ ਆਖਦੇ ਹਨ ਕਿ ਜਦੋਂ ਪ੍ਰਮਾਤਮਾ ਇਸ ਖੇਡ ਨੂੰ ਉਜਾੜਦਾ ਹੈ, ਤਦੋਂ ਇੱਕ ਆਪ ਹੀ ਆਪ ਹੋ ਜਾਂਦਾ ਹੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨਾ ਘਾਲਿਓ। ਮਾਣ, ਮੋਹ ਤੇ ਲੋਭ ਆਦਿਕ ਹੋਰ ਹੋਰ ਵਿਕਾਰਾਂ ਨੂੰ ਪ੍ਰਮਾਤਮਾ ਦਾ ਸੇਵਕ ਆਪਣੇ ਚਿੱਤ ਵਿੱਚ ਨਹੀਂ ਆਉਣ ਦਿੰਦਾ। ਨਾਮ ਰਤਨ ਗੁਣਾ ਹਰ ਬਣ ਜਾਏ, ਲਾਦ ਵਖਰ ਲੈ ਚਾਲਿਓ। ਉਹ ਸਦਾ ਪ੍ਰਮਾਤਮਾ ਦਾ ਨਾਮ ਰਤਨ ਤੇ ਪ੍ਰਮਾਤਮਾ ਦੀ ਸਿਫਤ ਸਲਾਹ ਹੀ ਵੰਜਦਾ ਰਹਿੰਦਾ ਹੈ। ਇਹੀ ਸੌਦਾ ਉਹ ਇੱਥੋਂ ਲੱਦ ਕੇ ਲੈ ਤੁਰਦਾ ਹੈ। ਸੇਵਕ ਕੀ ਓੜਕ ਨਿਭਈ ਪ੍ਰੀਤ। ਪਰਮਾਤਮਾ ਦੇ ਜਿਹੜੇ ਭਗਤ ਹਨ, ਉਹਨਾਂ ਭਗਤਾਂ ਦੀ ਪਰਮਾਤਮਾ ਦੇ ਨਾਲ ਪ੍ਰੀਤ ਅਖੀਰ ਤੱਕ ਬਣੀ ਰਹਿੰਦੀ ਹੈ। ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ। ਰਹਾਓ। ਜਿਤਨਾ ਚਿਰ ਉਹ ਜਗਤ ਵਿੱਚ ਜਿਉਂਦਾ ਹੈ, ਉਤਨਾ ਚਿਰ ਆਪਣੇ ਮਾਲਕ ਪ੍ਰਭੂ ਦੀ ਸੇਵਾ ਭਗਤੀ ਕਰਦਾ ਰਹਿੰਦਾ ਹੈ। ਜਗਤ ਤੋਂ ਤੁਰਨ ਲੱਗਾ ਵੀ ਪ੍ਰਭੂ ਨੂੰ ਆਪਣੇ ਚਿੱਤ ਵਿੱਚ ਵਸਾਈ ਰੱਖਦਾ ਹੈ। ਰਹਾਉ ਥੋੜਾ ਵਿਸਰਾਮ ਦਈਏ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੈ ਮੁਖ ਨਹੀਂ ਮੋਰਿਓ। ਸੇਵਕ ਉਹ ਹੈ ਜਿਸ ਨੇ ਜਿਸ ਨੂੰ ਮਾਲਕ ਪ੍ਰਭੂ ਨੇ ਜਿਹੋ ਜਿਹਾ ਕਦੇ ਹੁਕਮ ਕੀਤਾ, ਉਸ ਨੇ ਉਸ ਹੁਕਮ ਤੋਂ ਕਦੇ ਮੂੰਹ ਨਹੀਂ ਮੋੜਿਆ। ਸਹਿਜ ਆਨੰਦ ਰਖਿਓ ਗ੍ਰਹਿ ਭੀਤਰ, ਓਠ ਉਆਹੂ ਕੋ ਦੌਰਿਓ।
ਸਹਿਜ ਦਾ ਮਤਲਬ ਹੁੰਦਾ ਹੈ ਆਤਮਿਕ ਅਡੋਲਤਾ। ਜੇ ਮਾਲਕ ਨੇ ਉਸ ਨੂੰ ਘਰ ਦੇ ਅੰਦਰ ਟਿਕਾਈ ਰੱਖਿਆ ਤੇ ਸੇਵਕ ਵਾਸਤੇ ਉੱਥੇ ਹੀ ਆਤਮਿਕ ਅਡੋਲਤਾ ਤੇ ਆਨੰਦ ਬਣਿਆ ਰਹਿੰਦਾ ਹੈ। ਜੇ ਮਾਲਕ ਨੇ ਆਖਿਆ ਉੱਠ ਉਸ ਪਾਸੇ ਵੱਲ ਜਾ, ਤਾਂ ਸੇਵਕ ਉਸ ਪਾਸੇ ਵੱਲ ਦੌੜ ਪਿਆ। ਆਗਿਆ ਮਹਿ ਭੁਖ ਸੋਈ ਕਰ ਸੁਖਾ, ਸੋਗ ਹਰਖ ਨਹੀਂ ਜਾਣਿਓ। ਜੇ ਸੇਵਕ ਨੂੰ ਮਾਲਕ ਪ੍ਰਭੂ ਨੇ ਹੁਕਮ ਵਿੱਚ ਭੁੱਖ ਨੰਗ ਆ ਗਈ, ਜੇ ਸੇਵਕ ਨੂੰ ਮਾਲਕ ਪ੍ਰਭੂ ਦੇ ਹੁਕਮ ਵਿੱਚ ਭੁੱਖ ਨੰਗ ਆ ਗਈ, ਤਾਂ ਉਸ ਨੂੰ ਹੀ ਉਸ ਨੇ ਸੁੱਖ ਮੰਨ ਲਿਆ। ਸੇਵਕ ਖੁਸ਼ੀ ਜਾਂ ਗਮੀ ਦੀ ਪਰਵਾਹ ਨਹੀਂ ਕਰਦਾ। ਜੋ ਜੋ ਹੁਕਮ ਭਾਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਸੇਵਕ ਨੂੰ ਮਾਲਕ ਪ੍ਰਭੂ ਦਾ ਜਿਹੜਾ ਜਿਹੜਾ ਹੁਕਮ ਮਿਲਦਾ ਹੈ, ਉਸ ਨੂੰ ਸਿਰ ਮੱਥੇ ਮੰਨਦਾ ਹੈ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਬਰੈ ਹਲਤ ਪੁਲਾਤਾ। ਮਾਲਕ ਪ੍ਰਭੂ ਜਿਸ ਸੇਵਕ ਉੱਤੇ ਜਿਸ ਮਾਲਕ ਪ੍ਰਭੂ ਜਿਸ ਸੇਵਕ ਉੱਤੇ ਦਇਆਵਾਨ ਹੁੰਦਾ ਹੈ, ਉਸ ਦਾ ਉਹ ਲੋਕ ਤੇ ਪਰਲੋਕ ਦੋਵੇਂ ਸੁਧਰ ਜਾਂਦੇ ਹਨ। ਧੰਨ ਸੇਵਕ ਸਫਲ ਆਇਆ, ਜਿਨ ਨਾਨਕ ਖਸਮ ਪੁਛਾਤਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਸ ਸੇਵਕ ਨੇ ਖਸਮ ਪ੍ਰਭੂ ਦੇ ਨਾਲ ਡੂੰਘੀ ਸਾਂਝ ਪਾ ਲਈ, ਉਹ ਭਾਗਾਂ ਵਾਲਾ ਹੈ, ਉਸ ਦਾ ਦੁਨੀਆ ਵਿੱਚ ਆਉਣਾ ਸਫਲ ਹੋ ਜਾਂਦਾ ਹੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ। ਖੁੱਲਿਆ ਕਰਮ ਕਿਰਪਾ ਪਈ ਠਾਕੁਰ, ਕੀਰਤਨ ਹਰ ਹਰ ਗਾਈ। ਜਿਸ ਮਨੁੱਖ ਉੱਤੇ ਮਾਲਕ ਪ੍ਰਭੂ ਦੀ ਮਿਹਰ ਹੁੰਦੀ ਹੈ, ਉਹ ਸਦਾ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਿੰਦਾ ਹੈ, ਉਸ ਦਾ ਭਾਗ ਜਾਗ ਪੈਂਦਾ ਹੈ। ਸ਼ਰਮ ਥਾਕਾ ਪੈ ਬਿਸਰਾਮਾ, ਮਿਟ ਗਈ ਸਗਲੀ ਧਾਈ। ਉਸ ਦੀ ਦੌੜ ਭੱਜ ਮੁੱਕ ਜਾਂਦੀ ਹੈ। ਉਹ ਮਨੁੱਖ ਪ੍ਰਭੂ ਚਰਨਾਂ ਵਿੱਚ ਟਿਕਾਣਾ ਲੱਭ ਲੈਂਦਾ ਹੈ, ਉਸ ਦੀ ਸਾਰੀ ਭਟਕਣਾ ਦੂਰ ਹੋ ਜਾਂਦੀ ਹੈ। ਅਬ ਮੋਏ ਜੀਵਨ ਪਦਵੀ ਪਾਈ। ਹੁਣ ਮੈਂ ਆਤਮਿਕ ਜੀਵਨ ਦੇਣ ਵਾਲਾ ਦਰਜਾ ਪ੍ਰਾਪਤ ਕਰ ਲਿਆ ਹੈ। ਚੀਤ ਆਇਓ ਮਨ ਪੁਰਖ ਬਿਧਾਤਾ, ਸੰਤਨ ਕੀ ਸਰਨਾਈ। ਰਹਾਓ। ਸੰਤ ਜਨਾਂ ਦੀ ਸ਼ਰਨ ਪੈਣ ਕਰਕੇ ਮੇਰੇ ਮਨ ਵਿੱਚ, ਮੇਰੇ ਚਿੱਤ ਵਿੱਚ ਸਰਬ ਵਿਆਪਕ ਸਿਰਜਣਹਾਰ ਪ੍ਰਭੂ ਆ ਵਸਿਆ ਹੈ। ਰਹਾਉ, ਥੋੜਾ ਵਿਸਰਾਮ ਦਈਏ।
ਕਾਮ ਕ੍ਰੋਧ ਲੋਭ ਮੋਹ ਨਿਵਾਰੈ, ਨਿਵਰੈ ਸਗਲ ਬੁਰਾਈ। ਜਿਹੜਾ ਮਨੁੱਖ ਸੰਤ ਜਨਾਂ ਦੀ ਸ਼ਰਨ ਪੈਂਦਾ ਹੈ, ਉਹ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਆਦਿਕ ਸਾਰੇ ਵਿਕਾਰ ਦੂਰ ਕਰ ਲੈਂਦਾ ਹੈ। ਉਸ ਦੇ ਹੀ ਇਹ ਸਾਰੇ ਹੀ ਵੈਰੀ ਦੂਰ ਹੋ ਜਾਂਦੇ ਹਨ। ਸਦਾ ਹਜੂਰ ਹਾਜ਼ਰ ਹੈ ਨਾਜ਼ਰ, ਕਤਹਿ ਨਾ ਭਇਓ ਦਰਾਈ। ਸਭ ਨੂੰ ਵੇਖਣ ਵਾਲਾ ਪ੍ਰਭੂ ਉਸ ਨੂੰ ਹਰ ਵੇਲੇ ਅੰਗ ਸੰਗ ਜਾਪਦਾ ਹੈ, ਕਿਸੇ ਵੀ ਥਾਂ ਉਸ ਨੂੰ ਉਹ ਪ੍ਰਭੂ ਦੂਰ ਨਹੀਂ ਜਾਪਦਾ। ਸੁਖ ਸੀਤਲ ਸਰਧਾ ਸਭ ਪੂਰੀ, ਹੋਏ ਸੰਤ ਸਹਾਈ। ਸੰਤ ਜਨ ਜਿਸ ਮਨੁੱਖ ਦੇ ਮਦਦਗਾਰ ਬਣਦੇ ਹਨ, ਉਸ ਦੇ ਅੰਦਰ ਹਰ ਵੇਲੇ ਠੰਡ ਤੋਂ ਆਨੰਦ ਬਣਿਆ ਰਹਿੰਦਾ ਹੈ, ਉਸ ਦੀ ਹਰੇਕ ਮੰਗ ਪੂਰੀ ਹੋ ਜਾਂਦੀ ਹੈ। ਪਵਨ ਪਤਿਤ ਪਾਵਨ ਪਤਿਤ ਕੀਐ ਖਿਨ ਪੀਤਰ, ਮਹਿਮਾ ਕਥਨ ਨ ਜਾਈ। ਸੰਤਾਂ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਸੰਤ ਜਨ ਵਿਕਾਰੀਆਂ ਨੂੰ ਇੱਕ ਖਿਣ ਵਿੱਚ ਪਵਿੱਤਰ ਕਰ ਦਿੰਦੇ ਹਨ। ਨਿਰਭਉ ਭੈ ਸਗਲ ਭੈ ਖੋਏ, ਗੋਬਿੰਦ ਚਰਨ ਉਟਾਈ। ਜਿਨ੍ਹਾਂ ਮਨੁੱਖਾਂ ਨੇ ਪ੍ਰਮਾਤਮਾ ਦੇ ਚਰਨਾਂ ਦਾ ਆਸਰਾ ਲੈ ਲਿਆ, ਉਹਨਾਂ ਦੇ ਸਾਰੇ ਡਰ ਦੂਰ ਹੋ ਗਏ, ਉਹ ਨਿਰਭਉ ਹੋ ਗਏ। ਨਾਨਕ ਜਸ ਗਾਵੈ ਠਾਕੁਰ ਕਾ, ਰੈਣ ਦਿਨਸ ਲਿਵ ਲਾਈ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਉਹ ਵੀ ਦਿਨ ਰਾਤ ਸੁਰਤ ਜੋੜ ਕੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਦੇ ਗੀਤ ਗਾਉਂਦਾ ਰਹਿੰਦਾ ਹੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ। ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਕੋ ਕਬਹੂ ਨ ਗਾਵਸਰੇ। ਹੇ ਭਾਈ, ਜਿਹੜਾ ਪ੍ਰਮਾਤਮਾ ਸਭ ਤਾਕਤਾਂ ਦਾ ਮਾਲਕ ਹੈ, ਜਿਹੜਾ ਸਾਰੇ ਗੁਣਾਂ ਦਾ ਮਾਲਕ ਹੈ, ਉਸ ਦੀ ਸਿਫਤ ਸਲਾਹ ਕਦੀ ਵੀ ਨਹੀਂ ਕਰਦਾ। ਛੋਡ ਜਾਏ ਖਿਨ ਭੀਤਰ ਤਾਂ ਕੋ, ਊਆ ਕੋ ਫਿਰ ਫਿਰ ਧਾਵਸਰੈ। ਉਸ ਮਾਇਆ ਨੂੰ ਤਾਂ ਹਰ ਕੋਈ ਇੱਕ ਖਿਨ ਵਿੱਚ ਛੱਡ ਜਾਂਦਾ ਹੈ, ਤੂੰ ਵੀ ਉਸ ਦੀ ਖਾਤਰ ਮੁੜ ਮੁੜ ਭਟਕਦਾ ਫਿਰਦਾ ਹੈ। ਆਪਣੇ ਪ੍ਰਭ ਕੋ ਕਿਉ ਨਾ ਸਮਾਰਸ ਰੇ।
ਤੂੰ ਆਪਣੇ ਪ੍ਰਮਾਤਮਾ ਨੂੰ ਕਿਉਂ ਯਾਦ ਨਹੀਂ ਕਰਦਾ? ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅੜਾ ਜਾਰਸ ਰੇ। ਰਹਾਉ। ਤੂੰ ਮਾਇਆ ਦੇ ਮੋਹ, ਵੈਰੀ ਨਾਲ ਮੌਜ ਮੇਲਿਆਂ ਦੇ ਸਵਾਦ ਵਿੱਚ ਮਸਤ ਹੈ ਤੇ ਉਸ ਮੋਹ ਦੇ ਨਾਲ ਹੀ ਆਪਣੀ ਜਿੰਦ ਨੂੰ ਸਾੜ ਰਿਹਾ ਹੈ, ਆਪਣੇ ਆਤਮਿਕ ਜੀਵਨ ਨੂੰ ਸਾੜ ਰਿਹਾ ਹੈ। ਰਹਾਉ, ਥੋੜਾ ਵਿਸਰਾਮ ਦਈਏ। ਜਾਂ ਕੈ ਨਾਮ ਸੁਣਿਆ ਜਮ ਛੋਡੈ, ਤਾਂ ਕੀ ਸਰਨ ਨ ਪਾਵਸ ਰੇ। ਜਿਸ ਪ੍ਰਮਾਤਮਾ ਦਾ ਨਾਮ ਸੁਣਿਆ ਜਮਰਾਜ ਵੀ ਛੱਡ ਜਾਂਦਾ ਹੈ, ਤੂੰ ਉਸ ਦੀ ਸ਼ਰਨ ਕਿਉਂ ਨਹੀਂ ਪੈਂਦਾ? ਕਾਢ ਦੇ ਸਿਆਲ ਬਪੁਰੇ ਕੋ, ਤਾਂ ਕੀ ਓਟ ਟਿਕਾਵਸ ਰੇ। ਤੂੰ ਆਪਣੇ ਅੰਦਰ ਉਸ ਪ੍ਰਭੂ ਦਾ ਆਸਰਾ ਟਿਕਾ ਲੈ, ਜਿਹੜਾ ਸਿੰਘ ਪ੍ਰਭੂ ਨਿਮਾਣੇ ਗਿੱਦੜ ਨੂੰ ਕੱਢ ਦਿੰਦਾ ਹੈ। ਜਿਸ ਕਾ ਜਸ ਸੁਣਤ ਭਵ ਤਰੀਐ, ਤਾਂ ਸਿਉ ਰੰਗ ਨਾ ਲਾਵਸ ਰੇ। ਜਿਸ ਪ੍ਰਮਾਤਮਾ ਦਾ ਜਸ ਸੁਣਿਆ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ, ਤੂੰ ਉਸ ਨਾਲ ਪਿਆਰ ਨਹੀਂ ਜੋੜਦਾ। ਥੋਰੀ ਬਾਤ ਅਲਪ ਸੁਪਨੇ ਕੀ, ਬੌਰ ਬੌਰ ਅਟਕਾਵਸ ਰੇ। ਮਾਇਆ ਦੀ ਪ੍ਰੀਤ ਸੁਪਨੇ ਦੀ ਹੋਸ਼ੀ ਜਿਹੀ ਗੱਲ ਹੈ, ਪਰ ਤੂੰ ਮੁੜ ਮੁੜ ਉਸ ਨੂੰ ਆਪਣੇ ਮਨ ਉਸ ਤੂੰ ਮੁੜ ਮੁੜ ਉਸੇ ਵਿੱਚ ਆਪਣੇ ਮਨ ਨੂੰ ਫਸਾ ਰਿਹਾ ਹੈ। ਪਇਓ ਪ੍ਰਸਾਦ ਕਿਰਪਾ ਨਿਧ ਠਾਕੁਰ, ਸਤ ਸੰਗ ਪਤ ਪਾਈ। ਜਿਸ ਮਨੁੱਖ ਤੇ ਕਿਰਪਾ ਦੇ ਖਜ਼ਾਨੇ ਮਾਲਕ ਪ੍ਰਭੂ ਦੀ ਮਿਹਰ ਹੁੰਦੀ ਹੈ, ਉਹ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਲੋਕ ਪਰਲੋਕ ਦੀ ਇੱਜ਼ਤ ਖੱਟਦਾ ਹੈ। ਕਹੋ ਨਾਨਕ ਤ੍ਰੈ ਗੁਣ ਭਰਮ ਛੂਟਾ, ਜੋ ਪ੍ਰਭ ਪੈ ਸਹਾਈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਇਹ ਗੱਲ ਆਖ ਕੇ ਜਦੋਂ ਪ੍ਰਭੂ ਜੀ ਸਹਾਈ ਬਣਦੇ ਹਨ, ਮਨੁੱਖ ਦੀ ਤ੍ਰੈ ਗੁਣੀ ਮਾਇਆ ਵਾਲੀ ਭਟਕਣਾ ਮੁੱਕ ਜਾਂਦੀ ਹੈ। ਮਾਰੂ ਮਹੱਲਾ ਪੰਜਵਾਂ। ਮਾਰੂ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਨਿਰੰਕਾਰ ਪ੍ਰਭੂ ਦੀ ਅਗੰਮੀ ਬਾਣੀ। ਅੰਤਰ ਜਾਮੀ ਸਭ ਬਿਧ ਜਾਣੈ, ਤਿਸ ਤੇ ਕਹਾਂ ਦਿਲਾਰਿਓ। ਅੰਤਰਜਾਮੀ ਦਿਲਾਂ ਦੇ ਜਾਣਨ ਵਾਲਾ, ਹੇ ਮੂਰਖ, ਸਭ ਦੇ ਦਿਲਾਂ ਦੀ ਜਾਣਨ ਵਾਲਾ ਪ੍ਰਮਾਤਮਾ ਮਨੁੱਖ ਦਾ ਹਰੇਕ ਕਿਸਮ ਦਾ ਅੰਦਰਲਾ ਭੇਤ ਜਾਣਦਾ ਹੈ। ਉਸ ਪਾਸੋਂ ਕੁਝ ਲੁਕਾਇਆ ਜਾ ਸਕਦਾ ਹੈ ਭਲਾ? ਹਸਤ ਭਾਵ ਝਰੈ ਖਿਨ ਭੀਤਰ, ਅਗਨ ਸੰਗ ਲੈ ਜਾਰਿਓ। ਹੇ ਮੂਰਖ, ਜਿਸ ਸਰੀਰ ਦੀ ਖਾਤਰ ਤੂੰ ਹਰਾਮਖੋਰੀ ਕਰਦਾ ਹੈ, ਉਹ ਸਰੀਰ ਅੰਤ ਵੇਲੇ ਅੱਗ ਵਿੱਚ ਪਾ ਕੇ ਸਾੜਿਆ ਜਾਂਦਾ ਹੈ। ਉਸ ਦੇ ਹੱਥ ਪੈਰ ਆਦਿਕ ਅੰਗ ਇੱਕ ਖਿੰਨ ਵਿੱਚ ਸੜ ਕੇ ਸੁਆਹ ਹੋ ਜਾਂਦੇ ਹਨ। ਮੂੜੈ ਤੈ ਮਨ ਤੈ ਰਾਮ ਵਿਸਾਰਿਓ। ਮੂੜੇ ਤੈਂ ਮਨ ਤੇ ਰਾਮ ਵਿਸਾਰਿਓ। ਹੇ ਮੂਰਖ, ਤੂੰ ਪ੍ਰਮਾਤਮਾ ਨੂੰ ਆਪਣੇ ਮਨ ਤੋਂ ਭੁਲਾ ਦਿੱਤਾ ਹੈ। ਲੂਣ ਖਾਏ ਕਰੇ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਹਰਾਮ ਦਾ ਮਾਲ ਖਾਣ ਦੀ ਕਰਤੂਤ, ਪ੍ਰਮਾਤਮਾ ਨੇ ਸਭ ਕੁਝ ਦਿੱਤਾ, ਖਾ ਕੇ ਬੜੀ ਬੇਸ਼ਰਮੀ ਦੇ ਨਾਲ ਤੂੰ ਹਰਾਮਖੋਰੀ ਕਰ ਰਿਹਾ ਹੈ। ਰਹਾਉ, ਥੋੜਾ ਵਿਸਰਾਮ ਦਈਏ। ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨ ਕਾਹੂ ਟਾਰਿਓ। ਹੇ ਮੂਰਖ, ਜਦੋਂ ਹਰਾਮਖੋਰੀ ਦਾ ਇਹ ਅਸਾਧ ਰੋਗ ਸਰੀਰ ਵਿੱਚ ਪੈਦਾ ਹੁੰਦਾ ਹੈ, ਕਿਸੇ ਵੀ ਹੋਰ ਤਰੀਕੇ ਨਾਲ ਦੂਰ ਕੀਤਿਆਂ ਇਹ ਦੂਰ ਨਹੀਂ ਹੁੰਦਾ। ਪ੍ਰਭ ਬਿਸਰਤ ਮਹਾ ਦੁਖ ਪਾਇਓ, ਏ ਨਾਨਕ ਤਤ ਵਿਚਾਰਿਓ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸੰਤ ਜਨਾਂ ਨੇ ਇਹ ਭੇਦ ਸਮਝਿਆ ਹੈ ਕਿ ਪ੍ਰਮਾਤਮਾ ਨੂੰ ਭੁਲਾ ਕੇ ਮਨੁੱਖ ਬੜੇ ਦੁੱਖ ਸਹਾਰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਅਗੰਮੀ ਬਾਣੀ ਦਾ ਪਾਠ ਆਪ ਜੀ ਨੇ ਸਰਵਣ ਕੀਤਾ, ਸ਼ਬਦ ਵਿਚਾਰਾਂ ਸਰਵਣ ਕੀਤੀਆਂ। ਪਾਠ ਕਰਦਿਆਂ ਹੋਇਆਂ, ਸ਼ਬਦ ਵਿਚਾਰਾਂ ਕਰਦਿਆਂ ਹੋਇਆਂ ਦਾਸਰੇ ਕੋਲੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ। ਭੁੱਲਣਹਾਰ ਤੇ ਅਗਿਆਨੀ ਅਗ ਅਗਿਆਨੀ ਬੱਚਾ ਸਮਝ ਕੇ ਮਾਫ ਕਰ ਦੇਣਾ, ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨਾ। ਸਾਧ ਸੰਗਤ ਜੀ, ਸਮਾਪਤੀ ਤੋਂ ਪਹਿਲਾਂ ਇੱਕ ਬੇਨਤੀ ਇਹ ਹੈ ਕਿ ਜਿਨ੍ਹਾਂ ਭੈਣਾਂ ਭਰਾਵਾਂ ਨੇ ਅਜੇ ਤੱਕ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰੋ ਦਾਸ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਸਾਧ ਸੰਗਤ ਜੀ, ਜੋ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਆਪਣੇ ਪਿਆਰ ਭਰੇ ਕਮੈਂਟ ਲਿਖ ਕੇ ਭੇਜੋ। ਆਪ ਜੀ ਵੱਲੋਂ ਲਿਖ ਕੇ ਭੇਜਿਆ ਗਿਆ ਕਮੈਂਟ ਜਿਹੜਾ ਦਾਸ ਵੱਲੋਂ ਆਪਣੇ ਚੈਨਲ ਤੇ ਬੋਲਿਆ ਜਾਵੇਗਾ। ਸੋ ਸਾਧ ਸੰਗਤ ਜੀ, ਕਰੋ ਕਿਰਪਾ। ਹੁਣ ਇੱਥੇ ਹੀ ਸਮਾਪਤੀ ਹੈ। ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।